ਰਾਇਸ ਮਿੱਲਰਾਂ ਵੱਲੋਂ ਫ਼ਾਜ਼ਿਲਕਾ ਫ਼ਿਰੋਜ਼ਪੁਰ ਰੋਡ ਤੇ ਕੀਤਾ ਚੱਕਾ ਜਾਮ। ਐਫਸੀਆਈ ਦਫ਼ਤਰ ਜਲਾਲਾਬਾਦ ਵੱਲੋਂ ਮੱਖੂ ਤੋਂ ਆਉਣ ਵਾਲੀਆਂ ਗੱਡੀਆਂ ਨੂੰ ਪਹਿਲ ਦੇ ਆਧਾਰ ਤੇ ਲਗਾਉਣ ਦੇ ਰੋਸ 'ਚ ਜਲਾਲਾਬਾਦ ਦੇ ਰਾਈਸ ਮਿੱਲਰਾਂ ਵੱਲੋਂ ਅੱਜ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ ਗਿਆ। ਐਫਸੀਆਈ ਦੇ ਅਧਿਕਾਰੀਆਂ ਵੱਲੋਂ ਸ਼ੈਲਰ ਮਿੱਲਰਾਂ ਦੀ ਸੁਣਵਾਈ ਨਾ ਕੀਤੇ ਜਾਣ ਤੋਂ ਦੁਖੀ ਹੋ ਕੇ ਰਾਈਸ ਮਿੱਲਰਾਂ ਵੱਲੋਂ ਡੀਐਸਪੀ ਦਫ਼ਤਰ ਦੇ ਕੋਲ ਬੱਤੀਆਂ ਵਾਲਾ ਚੌਂਕ ਵਿਖੇ ਚੱਕਾ ਜਾਮ ਕਰਕੇ ਅਧਿਕਾਰੀਆਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਰੋਸ ਪ੍ਰਦਰਸ਼ਨ ਦੌਰਾਨ ਹਾਜ਼ਰ ਰਾਈਸ ਮਿੱਲਰਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਨੇ ਸੀਜ਼ਨ ਦੇ ਸ਼ੁਰੂਆਤ ਵਿੱਚ ਮਾਲ ਲਗਾਉਣ ਲਈ ਪੂਰੀ ਥਾਂ ਦਿੱਤੀ ਜਾਵੇਗੀ, ਪਰ ਜਲਾਲਾਬਾਦ ਵਿੱਚ ਹੁਣ ਜਦੋਂ ਗੱਡੀਆਂ ਲਗਾਉਣ ਦੀ ਵਾਰੀ ਆਈ ਤਾਂ ਬਾਹਰੋਂ ਮਾਲ ਲਗਵਾ ਕੇ ਗੱਡੀਆਂ ਲਗਵਾਈਆਂ ਜਾ ਰਹੀਆਂ ਹਨ ਅਤੇ ਥਾਂ ਖਤਮ ਕੀਤੀ ਜਾ ਰਹੀ ਹੈ। ਸ਼ੈਲਰ ਮਿੱਲਰਾਂ ਨੇ ਕਿਹਾ ਕਿ ਜਲਾਲਾਬਾਦ ਦੇ ਸ਼ੈਲਰ ਮਾਲਕਾਂ ਦੀ ਪਹਿਲਾਂ ਦੇ ਆਧਾਰ ਤੇ ਗੱਡੀਆਂ ਲਗਵਾਈਆਂ ਜਾਣ, ਉਸ ਤੋਂ ਬਾਅਦ ਬਾਹਰ ਤੋਂ ਆਉਣ ਵਾਲਾ ਚਾਵਲ ਦੀ ਸਟੋਰੇਜ ਕਰਨ ਦਿੱਤੀ ਜਾਵੇਗੀ।
ਨਾ ਜਲਾਲਾਬਾਦ ਸੈਂਟਰ ਦੇ ਵਿੱਚ ਚੌਵੀ ਸੌ ਗੱਡੀ ਦਾ ਕੰਮ ਹੈ ਟੋਟਲ ਚਾਵਲ ਲੱਗਣ ਦਾ, ਜਿਹਦੇ ਵਿੱਚ ਸਾਡੇ ਸਤਾਰਾਂ ਸ਼ੈਲਰ ਸਤਾਰਾਂ ਸ਼ੈਲਰਾਂ ਦਾ ਚ- ਜੋ ਚਾਵਲ ਲੱਗ ਰਿਹਾ, ਉਹਦੇ ਉਹਦੇ ਵਿੱਚ ਸਾਢੇ ਅੱਠ ਸੌ ਗੱਡੀ ਦੀ ਸਾਡੇ ਕੋਲ ਸਪੇਸ ਹੈ।
ਜੀ।
ਸਾਢੇ ਅੱਠ ਸੌ ਦੇ ਵਿੱਚੋਂ ਸਾਢੇ ਚਾਰ ਸੌ ਗੱਡੀ ਸਾਡੀ ਲੱਗ ਚੁੱਕੀ ਹੋਈ ਹੈ, ਜਿਹਦੇ ਵਿੱਚੋਂ ਕੀ- ਮੱਖੂ ਤੇ ਮੱਲਾਂ ਵਾਲੇ ਦੀ ਵੀ ਪਚੱਤਰ ਗੱਡੀ ਆਈ ਹੈ।
ਜੀ।
ਸਾਢੇ ਚਾਰ ਸੌ ਸਾਡੀ ਟੋਟਲ ਲੱਗ ਗਈ, ਚਾਰ ਸੌ ਗੱਡੀ ਦੀ ਸਾਡੇ ਕੋਲ ਸਪੇਸ ਰਹਿ ਗਈ ਪਿੱਛੇ ਵਾਪਸ, ਤੇ ਪੰਦਰਾਂ ਸੌ ਗੱਡੀ ਸਾਡੀ ਹੋਰ ਲੱਗਣ ਲਈ ਰਹਿ ਜਾਣੀ ਜੇ ਚਾਰ ਸੌ ਤੇ ਹੀ ਇਹ ਲੱਗਦੀ ਹੈ ਤਾਂ। ਇਸ ਕਰਕੇ ਸਾਡੇ ਕੋਲ ਆਪਣੀ ਸਪੇਸ ਨਹੀਂ ਹੈਗੀ। ਡੀਐਮ ਐਫਸੀਆਈ ਜਿਹੜੇ ਮ- ਮੱਲਾਂ ਵਾਲਾ ਤੇ ਮੱਖੂ ਦੀਆਂ ਪਾਰਟੀਆਂ ਨੂੰ ਜਲਾਲਾਬਾਦ ਦੇ ਵਿੱਚ ਚਾਵਲ ਭੇਜਣ ਲੱਗੇ ਨੇ ਵੀ ਇੱਥੇ ਲਗਾਉਣ ਵਾਸਤੇ, ਅਸੀਂ ਉਹਨਾਂ ਨੂੰ ਰੋਕਣਾ ਚਾਹੁੰਦੇ ਹਾਂ। ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਬਾਹਰਲਾ ਚਾਵਲ ਜਲਾਲਾਬਾਦ ਸੈਂਟਰ ਵਿੱਚ ਨਾ ਲਗਾਇਆ ਜਾਵੇ, ਤਾਂ ਕਿ ਇੱਥੇ ਵੀ ਸਪੇਸ ਨਹੀਂ ਹੈਗੀ ਤੇ ਸਾਨੂੰ ਹੋਰ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ, ਜਿਹਦੇ ਨਾਲ ਸਾਡੇ ਸ਼ੈਲਰ ਬੰਦ ਹੋਣਗੇ, ਯੀਲਡ ਦਾ ਫਰਕ ਪਊਗਾ, ਯੀਲਡ ਲੋਸ ਹੋਏਗਾ, ਲੇਬਰ ਦਾ ਨੁਕਸਾਨ ਹੋਏਗਾ, ਫਾਈਨੈਂਸ਼ੀਅਲੀ ਨੁਕਸਾਨ ਹੋਏਗਾ।
ਜੀ।
ਸਾਡੀ ਆਹੀ ਪੁਰਜੋਰ ਤੇ ਮੰਗ ਹੈ, ਪ੍ਰਸ਼ਾਸਨ ਤੋਂ ਸਾਡਾ ਹੱਲ ਕਰਾਇਆ।
ਇਸ ਕਦੋਂ ਤੋਂ ਤੁਸੀਂ ਧਰਨੇ ਤੇ ਬੈਠੇ ਹੋ ਜੀ?
ਇਹ ਲਗਭਗ ਸਾਨੂੰ ਹੋ ਗਏ ਦੋ ਘੰਟੇ ਬੈਠੇ ਨੂੰ ਧਰਨੇ ਦੇ ਵਿੱਚ। ਪਹਿਲਾਂ ਅਸੀਂ ਇੱਥੋਂ ਇਹ ਮੇਨ ਡਿਪੂ ਜੋ ਕਿ ਐਫਸੀ ਦਾ ਦਫ਼ਤਰ ਹੈ, ਅਸੀਂ ਐਫਸੀ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਹੋਇਆ ਸੀ।
ਜੀ।
ਉਸ ਧਰਨੇ ਦੇ ਵਿੱਚ ਸਾਡਾ ਕੋਈ ਹੱਲ ਨਹੀਂ ਨਿਕਲਿਆ, ਫਿਰ ਅਸੀਂ ਰੋਡ ਜਾਮ ਕਰ
ਕਿੰਨਾ ਟਾਈਮ ਧਰਨਾ ਚੱਲੇਗਾ ਤੁਹਾਡਾ ਜੀ?
ਇਹ ਸਰ ਹੁਣ ਪ੍ਰਸ਼ਾਸਨ ਦੇ ਸਿਰ ਤੇ ਆ। ਅਗਰ ਪ੍ਰਸ਼ਾਸਨ ਹੱਲ ਕਰਦੇ ਤਾਂ ਪੰਜ ਮਿੰਟ 'ਚ ਕਰਦੇ, ਨਾ ਕਰੇ ਤਾਂ ਪੰਜ ਘੰਟੇ 'ਚ ਨਾ ਕਰੇ, ਨਾ ਕਰੇ ਤਾਂ ਪੰਜ ਮਹੀਨਿਆਂ 'ਚ ਨਾ ਕਰੇ।
ਜੀ।
ਅਸੀਂ ਤਾਂ ਪਹਿਲਾਂ ਹੀ ਜਿਹੜੇ ਕਿਸਾਨ ਆ, ਸਾਨੂੰ ਤੋਂ ਸਾਲਾਂ ਬੱਧੀ ਹੋ ਗਏ ਸੜਕਾਂ ਤੇ ਬਹਿੰਦਿਆਂ ਨੂੰ। ਅਸੀਂ ਬਹੁਤ ਦੇਰ ਤੋਂ, ਚਾਹੇ ਦੁਕਾਨਦਾਰ ਆ, ਚਾਹੇ ਕੋਈ ਸ਼ੈਲਰ ਮਾਲਕ ਆ, ਇੰਡਸਟਰੀ ਵਾਲਾ, ਸਾਰਿਆਂ ਨੂੰ ਕਹਿੰਦੇ ਸੀ ਵੀ ਇਹ ਦਿਨ ਸਾਰਿਆਂ ਤੇ ਆਉਣੇ ਆ। ਇਹ ਕਹਿੰਦੇ ਹੁੰਦੇ ਸੀ ਕਿਸਾਨ ਐਵੇਂ ਸੜਕਾਂ ਤੇ ਬਹਿ ਜਾਂਦੇ ਆ, ਕਹਿੰਦੇ ਜਿਸ ਦਿਨ ਲੱਗਦੀ ਸੋਈ ਜਾਣੇ, ਕੋਈ ਨਾ ਜਾਣੇ ਪੀੜ ਪਰਾਈ। ਅੱਜ ਹੁਣ ਸ਼ੈਲਰਾਂ ਵਾਲਿਆਂ ਤੇ ਪਈ ਹੈ ਤਾਂ ਉਹਨਾਂ ਨੇ ਸਾਨੂੰ ਬੁਲਾਇਆ ਤਾਂ ਅਸੀਂ ਆਏ ਆ, ਉਹਨਾਂ ਦੇ ਨਾਲ ਆ, ਕਿਉਂਕਿ ਜੇ ਸ਼ੈਲਰਾਂ ਵਾਲਿਆਂ ਨਾਲ ਹੀ ਕਿਸਾਨ ਆ ਤੇ ਕਿਸਾਨਾਂ ਨਾਲ ਸ਼ੈਲਰਾਂ ਵਾਲੇ ਨੇ। ਜੇ ਸ਼ੈਲਰ ਇੰਡਸਟਰੀ ਬਚੇਗੀ ਤੇ ਕਿਸਾਨ ਬਚੇਗਾ, ਜੇ ਕਿਸਾਨ ਬਚੇਗਾ ਤੇ ਸ਼ੈਲਰ ਇੰਡਸਟਰੀ ਬਚੇਗੀ। ਇਸ ਕਰਕੇ ਇਹ ਜਿਹੜਾ ਕਿ ਸ਼ੈਲਰਾਂ ਦਾ ਚਾਵਲ ਹੈ, ਜਿਹੜਾ ਡੀਐਮ ਫਿਰੋਜ਼ਪੁਰ ਆ, ਕਿਉਂਕਿ ਤੁਹਾਨੂੰ ਪਤਾ ਐਫਸੀਆਈ ਸੈਂਟਰ ਦੀ ਸਰਕਾਰ ਆ ਤੇ ਜਿਹੜਾ ਸੈਂਟਰ ਹੈ, ਮੋਦੀ ਸਰਕਾਰ, ਉਹ ਪਹਿਲਾਂ ਹੀ ਪੰਜਾਬ ਦੇ ਖਿਲਾਫ ਆ। ਉਹ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦੇ ਕਿਸਾਨਾਂ ਨੂੰ ਖਰਾਬ ਕਰਨਾ ਚਾਹੁੰਦੀ ਹੈ, ਪੰਜਾਬ ਦੀ ਕਿਸਾਨੀ ਨੂੰ ਫੇਲ ਕਰਨਾ ਚਾਹੁੰਦੀ ਹੈ। ਐਸੇ ਕਰਕੇ ਉਹਨਾਂ ਨੇ ਕਹਿਤਾ ਕਿ ਦੂਜੇ ਸ਼ਹਿਰਾਂ ਦਾ ਚਾਵਲ ਲਵਾ ਦਿੱਤਾ ਜਾਵੇ, ਜਿ- ਜਿਵੇਂ ਕਿ ਇੱਥੇ ਚਾਰ ਸੌ ਗੱਡੀ ਦੀ ਸਪੇਸ ਆ ਜਲਾਲਾਬਾਦ ਦੇ ਵਿੱਚ, ਜਦੋਂ ਕਿ ਇਕੱਲੇ ਸ਼ਹਿਰ ਦੀ ਅਠਾਰਾਂ ਸੌ ਗੱਡੀ ਬਣਦੀ ਹੈ।
ਜੀ। ਹੂੰ
ਤੇ ਉਹਨੂੰ ਛੱਡ ਕੇ ਮੱਲਾਂ ਵਾਲਾ, ਜੀਰਾ, ਫਿਰੋਜ਼ਪੁਰ, ਉਹਨਾਂ ਦੀਆਂ ਜਿਹੜੀਆਂ ਮੰਡੀਆਂ ਨੂੰ ਜਿਹੜਾ ਜਲਾਲਾਬਾਦ ਦੀ ਸਪੇਸ ਆ, ਉਹ ਅਲਾਟ ਕਰ ਦਿੱਤੀ ਗਈ ਹੈ, ਜਦੋਂ ਕਿ ਜਲਾਲਾਬਾਦ ਦਾ ਜਿਹੜਾ ਚਾਵਲ ਆ, ਉਹ ਉੱਥੇ ਲਾਉਣ ਨਹੀਂ ਦਿੱਤਾ ਜਾ ਰਿਹਾ।
ਹੂੰ
ਇਸ ਕਰਕੇ ਉਸ ਗੱਲ ਨੂੰ ਲੈ ਕੇ ਜਲਾਲਾਬਾਦ ਵਾਲੇ ਜਿਹੜੇ ਸ਼ੈਲਰ ਮਾਲਕ ਆ, ਉਹ ਕਹਿੰਦੇ ਪਹਿਲਾਂ ਸਾਡਾ ਚਾਵਲ ਲਾਇਆ ਜਾਵੇ। ਉਸ ਗੱਲ ਨੂੰ ਧਰਨਾ ਦਿੱਤਾ ਤੇ ਅਸੀਂ ਉਹਨਾਂ ਦੀ ਹਮਾਇਤ ਤੇ ਆ। ਚਾਹੇ ਧਰਨਾ ਦੋ ਦਿਨ ਚੱਲੇ, ਤਿੰਨ ਦਿਨ ਚੱਲੇ, ਚਾਰ ਦਿਨ ਚੱਲੇ, ਜਿੰਨਾ ਦੇਰ ਸ਼ੈਲਰ ਵਾਲੇ ਕਹਿਣਗੇ ਅਸੀਂ ਉਹਨਾਂ ਦੇ ਨਾਲ ਬੈਠਾਂਗੇ।
ਜੀ।
ਜਿਹੋ ਜੀ ਹਮਾਇਤ ਕਹਿਣਗੇ, ਬੰਦਿਆਂ ਦੀ ਜਿੰਨੀ ਹਮਾਇਤ ਕਰਨਗੇ, ਉਨੀ ਹਮਾਇਤ ਅਸੀਂ ਉਹਨਾਂ ਨੂੰ ਦੇਵਾਂਗੇ।
ਬਾਈ ਜੀ, ਕੀ ਨਾਮ ਹੈ ਜੀ?
ਲਾਡੀ ਜੀ।
ਕਿੱਥੋਂ ਆ ਰਹੇ ਹੋ ਜੀ?
ਅਸੀਂ ਜੀ ਆ ਰਹੇ ਹਾਂ ਜੀ ਪਿੱਛੋਂ ਗੰਗਾ ਨਗਰ।
ਤੇ ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਧਰਨੇ ਦੇ ਵਿੱਚ ਤੁਸੀਂ ਜਿਵੇਂ ਫਸੇ ਹੋ?
ਕਹਿਣਾ ਬੋਈ, ਸਵੇਰ ਦੇ ਪਰੇਸ਼ਾਨ ਆ, ਭੁੱਖੇ ਭਾਣੇ ਆ। ਕੋਈ ਮਤਲਬ ਕਿ ਰੋਡ ਤੇ ਨਾ ਡਰਾਈਵਰ ਦਾ ਕੋਈ ਸੰਵਿਧਾਨ ਨਹੀਂ ਗਾ ਜੀ, ਜਿੰਦਾ ਕੁਝ ਵੀ ਨੁਕਸਾਨ ਹੋਵੇ ਤਾਂ ਗੱਡੀਆਂ ਰੋਕ ਦਿੰਦਾ ਫੜ ਕੇ। ਦੱਸ ਬੋਈ, ਗੱਡੀਆਂ ਵਾਲੇ ਦਾ ਕੀ ਕਸੂਰ ਹੈ ਜਿਨ੍ਹਾਂ ਨੇ ਇੰਨਾ ਦੂਰ ਜਾਣਾ, ਟਾਈਮ ਨਾਲ ਨਿਕਲੇ ਸੀ, ਸੋਚਿਆ ਸੀ ਵੀ ਅਗਲੇ ਦਾ ਮਾਲ ਪਹੁੰਚਾ ਦਈਏ, ਲੇਕਿਨ ਇੱਥੇ ਆ ਕੇ ਫਸ ਗਏ ਆ।
ਜੀ ਜੀ ਜੀ
ਸਾਢੇ ਤਿੰਨ ਘੰਟੇ ਹੋ ਗਏ ਨੇ ਸਾਨੂੰ ਇੱਥੇ ਖੜੇ ਨੂੰ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ ਜੀ ਕਿਸੇ ਤਰ੍ਹਾਂ ਦਾ।
ਜੀ
ਅਗਲੇ ਦਾ ਮਾਲ ਪਹੁੰਚਾਈ ਹੋਣਾਗਾ, ਮੰਨ ਲਓ ਧੁੰਦ ਪੈ ਜਾਂਦੀ ਹੈ, ਫਿਰ ਕਹਿੰਦੇ ਨੇ ਐਕਸੀਡੈਂਟ ਹੁੰਦੇ ਨੇ, ਧੁੰਦ ਕਰਕੇ ਤਾਂ ਅਸੀਂ ਨਿਕਲੇ ਸੀਗੇ।
ਜੀ ਜੀ
ਫੇਰ ਅਗਾਂਹ ਬੋਈ ਹੁਣ ਦੱਸੋ ਕਿੱਥੇ ਜਾਵਾਂਗੇ? ਨਾ ਅਗਲੇ ਦਾ ਮਾਲ ਪਹੁੰਚਿਆ, ਨਾ ਅਸੀਂ ਪਹੁੰਚਾਂਗੇ, ਨਾ ਸੇਫ ਹੈਗੇ ਬਿਲਕੁਲ ਵੀ।
ਇਹ ਬਾਈ ਜੀ, ਮਾਲ ਕਿੱਥੇ ਜਾ ਕਿੱਥੇ ਜਾ ਰਿਹਾ?
ਇਹ ਜੀ ਜੇ ਐਂਡ ਕੇ ਜੰਮੂ ਕਸ਼ਮੀਰ।
ਜੰਮੂ ਕਸ਼ਮੀਰ ਜਾ ਰਿਹਾ ਗੰਗਾ ਨਗਰ ਤੋਂ।
ਹਾਂਜੀ, ਗੰਗਾ ਨਗਰੋਂ।
ਠੀਕ ਹੈ ਜੀ।
ਬੋਈ ਬਹੁਤ ਬੁਰਾ ਹਾਲ ਹੈ ਰੋਡ ਤੇ ਪੰਜਾਬ ਦਾ ਬੋਈ।
ਨਹੀਂ, ਕਿਤੇ ਨਾ ਕਿਤੇ ਸਰਕਾਰ ਨੂੰ ਜ਼ਿੰਮੇਵਾਰ ਵੀ ਠਹਿਰਾਉਂਦੇ ਹੋ
ਸਰਕਾਰ ਪੂਰੀ ਜ਼ਿੰਮੇਵਾਰ ਹੈ ਬੋਈ ਇਹਦੇ ਚ, ਸਰਕਾਰ ਬੋਈ ਪੂਰੀ ਜ਼ਿੰਮੇਵਾਰ ਹੈ ਬੋਈ।
ਜੀ।
Verma, manager depot Jalalabad, F C I Jalalabad.
Sir, क्या मसला हुआ था आज जो अ, अपना शैलर एसोसिएशन ने धरना लगाया, इसके लिए क्या कहना चाहेंगे आप?
अब उसके लिए हम कह नहीं सकते हैं, इसलिए कि ये इन, इनको थोड़ी सी समस्या हो रही है। पूरे पंजाब में स्पेस क्रंच है, तो इनको भी लग रहा है कि अगर दूसरे लोग लगा जाएंगे तो हमारे लिए दिक्कत होगी। बस बात इतनी है।
लेकिन सर, ये कह रहे हैं हमारी गाड़ियां पहले लगनी चाहिए, बाकी जो टाइम हो या स्पेस हो तो उनकी लगेगी।
एफ सी आई में अब जो डी एम साहब हैं उनके अंडर में पूरा फिरोजपुर फाजिलका आता है, तो उन्होंने यहाँ पे आदेश दिए हुए हैं, बस इतनी सी बात है।
जी जी। अब क्या फैसला क्या हुआ है?
फैसला यही हुआ है कि अभी हम लिख के भेज देंगे कि इनकी जो चार गाड़ियां हैं वो लगवाने के बाद विरोध हो रहा है, तो इसलिए बाकी के लिए हमें स्पष्ट निर्देश दिए जाए।
जी।
Theth Punjabi Tv ਲਈ ਹਰਪ੍ਰੀਤ ਮਹਿਮੀ, ਜਲਾਲਾਬਾਦ।